ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਸੂਬੇ ਭਰ ਦੇ ਵਿੱਚ ਆਏ ਦਿਨ ਠੱਗੀਆਂ ਠੋਰੀਆਂ ਦੇ ਮਾਮਲੇ ਵੱਧਦੇ ਜਾ ਰਹੇ ਨੇ ਤੇ ਬਠਿੰਡਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਘਰ ਦੇ ਵਿੱਚ ਕੰਮ ਕਰਨ ਵਾਲਾ ਵਿਅਕਤੀ, ਜਿਸ ਦੇ ਵੱਲੋਂ ਪਹਿਲਾਂ ਚਿੱਠੀ ਰਾਹੀਂ ਤੇ ਬਾਅਦ ਦੇ ਵਿੱਚ ਮੋਬਾਈਲ ਫੋਨ ਤੇ ਪਰਿਵਾਰ ਤੋਂ ਫਿਰੌਤੀ ਮੰਗੀ ਗਈ ਹੈ। ਹਾਲਾਂਕਿ ਬਠਿੰਡਾ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੰਮ ਕਰਨ ਵਾਲਾ ਇਹ ਵਿਅਕਤੀ, ਜਿਸ ਦੇ ਵੱਲੋਂ ਪਹਿਲਾਂ ਤਾਂ ਇੱਕ ਚਿੱਠੀ ਰਾਹੀਂ, ਇੱਕ ਬੰਦ ਲਿਫਾਫੇ ਦੇ ਵਿੱਚ ਚਿੱਠੀ ਆਉਂਦੀ ਹੈ, ਉਸ ਰਾਹੀਂ 6 ਲੱਖ ਦੀ ਫਿਰੌਤੀ ਦੀ ਮੰਗ ਕੀਤੀ ਗਈ ਤੇ ਪੈਸੇ ਨਾ ਦੇਣ ਤੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਤੇ ਇਸ ਤੋਂ ਬਾਅਦ ਫਿਰ ਮੋਬਾਈਲ ਫੋਨ ਦੇ ਰਾਹੀਂ ਜਿਹੜੀ ਧਮਕੀ ਦਿੱਤੀ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹੁਣ ਜਿਹੜਾ ਦੋਸ਼ੀ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਚਿੱਠੀ ਦੇ ਵਿੱਚ 6 ਲੱਖ ਰੁਪਏ ਦੀ ਮੰਗ ਕੀਤੀ ਗਈ ਤੇ ਬਾਅਦ ਦੇ ਵਿੱਚ ਫਿਰ ਇੱਕ ਅਣਪਛਾਤੇ ਨੰਬਰ ਤੋਂ ਫੋਨ ਆਉਂਦਾ ਹੈ ਤੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤੇ ਇਸੇ ਬਾਬਤ ਫਿਰ ਪੁਲਿਸ ਨੂੰ ਸ਼ਿਕਾਇਤ ਇਸ ਪਰਿਵਾਰ ਨੇ ਲਿਖਾਈ ਹੈ। ਤਾਂ ਬਾਅਦ ਦੇ ਵਿੱਚ ਪਤਾ ਲੱਗਾ ਕਿ ਘਰ ਦੇ ਵਿੱਚ ਕੰਮ ਕਰਨ ਵਾਲਾ ਇਹ ਵਿਅਕਤੀ ਹੀ ਸੀ ਜਿਸ ਦੇ ਵੱਲੋਂ ਇਸ ਸਾਰੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਦੀ ਕਿ ਇੱਥੇ ਤਿੰਨ ਦੋਸ਼ੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਪਛਾਣ ਕਰਮ ਸਿੰਘ ਦੇ ਵਜੋਂ ਹੋਈ ਹੈ ਤੇ ਦੋ ਜਿਹੜੇ ਨਾਮਾਲੂਮ ਵਿਅਕਤੀਆਂ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਉਕਤ ਦੋਸ਼ੀ ਦੇ ਖਿਲਾਫ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ। ਪੁੱਛਗਿੱਛ ਦੌਰਾਨ ਵੱਡੇ ਖੁਲਾਸਿਆਂ ਦੀ ਉਮੀਦ ਹੈ।
ਸਤਿ ਸ਼੍ਰੀ ਅਕਾਲ ਜੀ। ਇੱਕ ਸਾਨੂੰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਿਸੇ ਇੱਕ ਪਰਿਵਾਰ ਨੂੰ ਮੌੜ ਸਬ ਡਿਵੀਜ਼ਨ ਦੇ ਵਿੱਚ ਇੱਕ ਧਮਕੀ ਭਰੀ ਚਿੱਠੀ ਮਿਲੀ ਸੀਗੀ ਖਾਲਿਸਤਾਨ ਦੇ ਨਾਂ ਦੀ, ਜਿਹਦੇ ਵਿੱਚ ਉਹਨਾਂ ਕੋਲੋਂ 6 ਲੱਖ ਦੀ ਫਿਰੌਤੀ ਮੰਗੀ ਗਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਫੋਨ 'ਤੇ ਵੀ ਕਾਲਾਂ ਆਉਣੀ ਸ਼ੁਰੂ ਹੋ ਗਈ, ਜਿਹਦੇ ਵਿੱਚ ਪਹਿਲਾਂ 6 ਲੱਖ ਤੇ ਬਾਅਦ ਦੇ ਵਿੱਚ ਵੱਖ-ਵੱਖ ਰਕਮਾਂ ਉਹਨਾਂ ਤੋਂ ਮੰਗੀ ਗਈਆਂ। ਤੇ ਇਹਦੇ ਵਿੱਚ ਅਸੀਂ FIR ਦਰਜ ਕਰਨ ਤੋਂ ਬਾਅਦ ਸਾਡੀ ਟੀਮਸ ਨੇ, ਸਬ ਡਿਵੀਜ਼ਨ ਦੀ ਟੀਮ ਨੇ, ਉਸ ਤੋਂ ਇਲਾਵਾ SPD, DSPD ਅਤੇ CIA ਦੇ ਸਟਾਫ ਨੇ ਜਿਹੜਾ ਹੈਗਾ ਜੁਆਇੰਟਲੀ ਇਸ ਆਪਰੇਸ਼ਨ ਨੂੰ ਕਰਕੇ ਤੇ ਜਿਹੜੇ ਬੰਦੇ ਹੈਗੇ ਆਇਡੈਂਟੀਫਾਈ ਕਰਕੇ ਜਿਹੜਾ ਮੇਨ ਕਨਸਪੀਰੇਟਰ ਹੈ ਉਹਨੂੰ ਅਰੈਸਟ ਕਰ ਲਿਆ। ਮੇਨ ਕਨਸਪੀਰੇਟਰ ਜਿਹੜਾ ਹੈਗਾ ਉਹਦਾ ਨਾਮ ਹੈਗਾ ਕਰਮ ਸਿੰਘ ਉਰਫ ਨਿੱਕਾ। ਇਹ ਪਿੰਡ ਟਿਪਾਲੀ ਦਾ ਰਹਿਣ ਵਾਲਾ ਹੈਗਾ, ਸਬ ਡਿਵੀਜ਼ਨ ਫੂਲ ਦੇ ਵਿੱਚ ਹੀ। ਇਹਦੀ ਉਮਰ 29 ਸਾਲ ਹੈ। ਇਹ ਇਹਨਾਂ ਦੇ ਜਿਹੜੇ ਜ਼ਮੀਂਦਾਰ ਹੈਗੇ, ਜਿਸ ਪਰਿਵਾਰ ਨੂੰ ਧਮਕੀਆਂ ਮਿਲੀ ਸੀਗੀ, ਉਹਨਾਂ ਦੇ ਘਰੇ ਹੀ ਕਾਫੀ ਸਾਲਾਂ ਦਾ ਕੰਮ ਕਰਦਾ ਹੈ। ਤੇ ਜਿਹੜੇ ਦੋ ਬਾਕੀ ਇਹਦੇ ਐਸੋਸੀਏਟਸ ਹੈਗੇ, ਜਿਹਦੇ ਬਾਰੇ ਇਹਨੇ ਦੱਸਿਆ ਕਿ ਦੋ ਐਸੋਸੀਏਟਸ ਇਹਨਾਂ ਦੇ ਘਰੇ, ਇਸ ਪਰਿਵਾਰ ਦੇ ਘਰੇ ਕੋਈ ਕੰਮ ਕਰਨ ਲਈ ਆਏ ਸੀਗੇ ਕੰਟਰੈਕਟ ਤੇ, ਤਾਂ ਕਈ ਦਿਨ ਇਹਨਾਂ ਨੇ ਉੱਥੇ ਕੰਮ ਕੀਤਾ ਸੀਗਾ। ਉਸੇ ਦੌਰਾਨ ਇਹਨਾਂ ਨੇ ਮਿਲ ਕੇ ਪਲਾਨ ਬਣਾਇਆ ਕਿ ਇਹਨਾਂ ਤੋਂ, ਇਸ ਪਰਿਵਾਰ ਤੋਂ ਜਿਹੜਾ ਹੈਗਾ ਇਸ ਤਰੀਕੇ ਦੀ ਧਮਕੀ ਦੀ ਚਿੱਠੀ ਅਤੇ ਫੋਨ ਕਾਲਾਂ ਕਰਕੇ ਫਿਰੌਤੀ ਮੰਗੀ ਜਾਵੇ। ਪਰ ਸਾਡੀ ਪੁਲਿਸ ਨੇ ਆਪਣੀ ਤਫਤੀਸ਼ ਮਿਹਨਤ ਨਾਲ ਕਰਕੇ ਤੇ ਇਸ ਕੇਸ ਨੂੰ ਸੋਲਵ ਕਰਕੇ ਮੇਨ ਕਨਸਪੀਰੇਟਰ ਅਰੈਸਟ ਕਰ ਲਿਆ। ਬਾਕੀ ਦੋ ਬੰਦੇ ਜਿਹੜੇ ਰਹਿੰਦੇ ਉਹ ਵੀ ਜਲਦੀ ਫੜੇ ਜਾਣਗੇ। ਇਹਦਾ ਬੈਕਗ੍ਰਾਉਂਡ ਕੁਛ ਨਹੀਂ ਜੀ, ਇਹ ਤਾਂ ਇਹਨਾਂ ਦੇ ਘਰੇ ਕੰਮ ਕਰਦਾ ਸੀਗਾ, ਐਜ਼ ਜਿੰਨਾ ਆਪਾਂ ਕਹਿੰਦੇ ਐਜ਼ ਸੀਰੀ ਕੰਮ ਕਰਦਾ ਸੀ। ਤੇ ਜਿਹੜੇ ਦੋ ਬਾਕੀ ਬੰਦੇ ਹੈਗੇ ਉਹ ਵੀ POP ਵਗੈਰਾ ਦੇ ਠੇਕੇ ਤੇ ਕੰਮ ਕਰਦੇ ਹੈਗੇ। ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੁਣ ਤੱਕ ਸਾਹਮਣੇ ਨਹੀਂ ਆਇਆ ਤੇ ਬਾਕੀ ਜਦੋਂ ਬੰਦੇ ਫੜੇ ਜਾਣਗੇ ਉਹ ਵੀ ਫਿਰ ਕਲੀਅਰ ਹੋ ਜਾਊ।
ਸਰ, ਜਿਹੜੀ ਫਿਰੌਤੀ ਮੰਗੀ ਸੀ, ਕਿੰਨੇ ਪੈਸੇ ਮੰਗੇ?
ਪਹਿਲਾਂ 6 ਲੱਖ ਦੀ ਫਿਰੌਤੀ ਮੰਗੀ ਸੀਗੀ, ਉਹ ਤੋਂ ਬਾਅਦ ਇਹ ਥੋੜ੍ਹਾ ਘੱਟ ਵੱਧ ਉਹਨੂੰ ਕਰਦੇ ਰਹੇ, ਜਦੋਂ ਤੱਕ ਪਰਿਵਾਰ ਨੇ ਨਹੀਂ ਦਿੱਤੀ ਤਾਂ ਥੋੜ੍ਹਾ ਉਹ ਫਿਰ ਉਹਨੂੰ ਘਟਾਉਂਦੇ ਵੀ ਗਏ।
ਫਿਰੌਤੀ ਸਰ ਵੀ ਉਹਦੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀ ਕਿ ਵੀ ਕਿਡਨੈਪ ਕਰਨ ਦੀ ਹੈ ਵੀ?
ਹਾਂ, ਮਤਲਬ ਇੱਕ ਧਮਕੀ ਭਰੀ ਚਿੱਠੀ ਸੀਗੀ ਜਿਹਦੇ ਵਿੱਚ ਇਹ ਕਹਿ ਰਹੇ ਸੀਗੇ ਕਿ ਜੇ ਤੁਸੀਂ ਨਹੀਂ ਕਰੋਗੇ ਤੁਹਾਡਾ ਨੁਕਸਾਨ ਹੋਏਗਾ।
ਸਰ, ਕੀ ਮੁੱਖ ਮਕਸਦ ਕੀ ਸੀ? ਪੈਸੇ ਹੀ ਲੈਣਾ ਸੀ ਕਿ ਕੋਈ ਹੋਰ ਵੀ ਸੀ ਉਹਨਾਂ ਦਾ?
ਇਹਦਾ ਜੀ ਮੁੱਖ ਮਕਸਦ ਪੈਸੇ ਦਾ ਲਾਲਚ ਸੀਗਾ ਤੇ ਉਸੇ ਕਰਕੇ ਇਹਨਾਂ ਨੇ ਜਿਹੜਾ ਤਿੰਨਾਂ ਨੇ ਮਿਲ ਕੇ ਕਿਹਾ ਕਿ ਜ਼ਿਮੀਂਦਾਰ ਪਰਿਵਾਰ ਹੈ, ਪੁਰਾਣਾ ਜਾਣਕਾਰ ਸੀਗਾ, ਪਰਿਵਾਰ ਦੇ ਭੇਦ ਇਹਨਾਂ ਨੂੰ ਪਤਾ ਹੋਣੇ, ਤਾਂ ਫਿਰ ਉਸ ਕਰਕੇ ਇਹਨੇ ਜਿਹੜੀ ਸਾਜ਼ਿਸ਼ ਰਚੀ ਸੀ।
ਕਿਸੇ ਹੋਰ ਜਥੇਬੰਦੀ ਨਾਲ ਮਿਲੇ ਹੋਏ ਆ ਕਿ ਜੇ ਇਕੱਲੇ?
ਕਿਸੇ ਨਾਲ ਹੁਣ ਤੱਕ ਇਹ ਗੱਲ ਸਾਹਮਣੇ ਨਹੀਂ ਹੈ, ਇੰਡੀਪੈਂਡੈਂਟ ਇਹਨਾਂ ਦਾ ਇਹ ਕੰਮ ਲੱਗਦਾ।
ਜਿਨ੍ਹਾਂ ਤੋਂ ਪੈਸੇ ਮੰਗੇ ਗਏ, ਉਹ ਕਿੱਥੋਂ ਦੇ ਰਹਿਣ ਵਾਲੇ?
ਉਹ ਪਰਿਵਾਰ ਜਿਹੜਾ ਹੈਗਾ ਉਹ ਜ਼ਮੀਂਦਾਰ ਹੈਗਾ, ਉਹੀ ਇਸੀ ਇਲਾਕੇ ਦਾ ਰਹਿਣ ਵਾਲਾ ਹੈਗਾ। ਬਾਕੀ ਉਹਨਾਂ ਦੀ ਜ਼ਿਆਦਾ ਸੇਫਟੀ ਕਰਕੇ ਜ਼ਿਆਦਾ ਅਸੀਂ ਪਹਿਚਾਣ ਨਹੀਂ ਦੇਣਾ ਚਾਹੁੰਦੇ।
ਕਿੰਨੀ ਕੁ ਦੇਰ ਤੋਂ ਕੰਮ ਕਰਦਾ ਸਰ ਇਹਨਾਂ ਦੇ?
ਕਈ ਸਾਲਾਂ ਦਾ, ਵਾਹਵਾ ਸਾਲਾਂ ਦਾ ਕੰਮ ਕਰ ਰਿਹਾ ਸੀ।
ਸਰ, ਜਿਹੜੀ ਤੁਸੀਂ ਫਿਰੌਤੀ ਤੇ ਲੈਟਰ ਭੇਜੀ ਸੀ ਖਾਲਿਸਤਾਨ ਦੇ ਨਾਲ?
ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਅਸੀਂ ਖਾਲਿਸਤਾਨ ਨਾਲ ਸੰਬੰਧਿਤ ਆਰਗੇਨਾਈਜੇਸ਼ਨ ਹੈਗੇ ਹਾਂ ਤੇ ਇਸ ਕਰਕੇ ਅਸੀਂ ਤੁਹਾਨੂੰ ਉਹ ਉਸ ਦਾ ਬੈਕਗ੍ਰਾਉਂਡ ਬਣਾ ਕੇ ਇਹਨਾਂ ਨੇ ਧਮਕੀ ਦਿੱਤੀ ਸੀ ਤਾਂ ਕਿ ਪਰਿਵਾਰ ਡਰ 'ਚ ਆ ਜਾਏ।
ਤੇ ਕਿੰਨੀ ਦੇਰ 'ਚ ਸਰ ਟਰੇਸ ਕਰ ਲਿਆ ਜੀ ਇਹ?
ਇਹ ਥੋੜ੍ਹੇ ਦਿਨ ਲੱਗੇ ਸਾਨੂੰ, ਬਟ ਸਾਡੀ ਟੀਮਸ ਕੰਟੀਨਿਊਸ ਲੱਗੀ ਰਹੀ, ਟੈਕਨੀਕਲ ਐਵੀਡੈਂਸ ਦੇ ਬੇਸਿਸ ਤੇ, ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹਨੂੰ ਅਸੀਂ ਕਵਰ ਕਰ ਲਿਆ।
ਤੇ ਰਿਮਾਂਡ ਲੈ ਲਿਆ ਜੀ ਉਹਦਾ?
ਉਹ ਜਿਹੜਾ ਵੀ ਲੀਗਲ ਪ੍ਰੋਸੀਜਰ ਹੈ ਸਾਰਾ ਪ੍ਰੋਪਰ ਹੋ ਜਾਊ।
ਹੋਰ ਤਾਂ ਨਹੀਂ ਘਟਨਾ ਨਾਲ ਸੰਬੰਧ ਕਿਸੇ ਨਾਲ?
ਨਹੀਂ, ਹੋਰ ਕਿਸੇ ਘਟਨਾ ਨਾਲ ਹੁਣ ਤੱਕ ਤਾਂ ਗੱਲ ਸਾਹਮਣੇ ਨਹੀਂ ਆਈ, ਜੇ ਆਏਗੀ ਤਾਂ ਅਸੀਂ ਤੁਹਾਨੂੰ ਬਰੀਫ ਕਰਾਂਗੇ।